ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾ ਇਹ ਕੋਈ ਰਿਸ਼ਤੇ ਕਰਾਉਣ ਵਾਲੇ ਡੀਲਰ ਦਾ ਦਫ਼ਤਰ ਹੈ?
ਨਾ ਨਾ ਜੀ, ਰਿਸ਼ਤੇ ਕਰਾਉਣ ਵਾਲਾ ਮੈਰਿਜ ਬਿਊਰੋ ਹੁੰਦਾ ਹੈ। ਡੀਲਰ ਹੁੰਦੇ ਆ ਪਲਾਟ ਦਾ ਸੌਦਾ ਕਰਾਉਣ ਵਾਲੇ, ਗੱਡੀਆਂ ਦਾ ਸੌਦਾ ਕਰਾਉਣ ਵਾਲੇ।
ਅੱਛਾ।
ਤੁਸੀਂ ਹੁਕਮ ਕਰੋ, ਬੇਟੀ ਦਾ ਰਿਸ਼ਤਾ ਕਰਨਾ ਹੈ ਕਿ ਬੇਟੇ ਦਾ?
ਨਹੀਂ, ਬੇਟੇ ਬੇਟੀ ਦਾ ਤਾਂ ਨਹੀਂ, ਮੈਂ ਤਾਂ ਆਪਦੇ ਬਾਰੇ ਸੋਚ ਰਿਹਾ ਸੀ।
ਤੁਸੀਂ ਅਜੇ ਵੀ ਸੋਚਦੇ ਹੀ ਹੋ? ਉਮਰ ਕਿੰਨੀ ਕਾ ਭਲਾ ਤੁਹਾਡੀ?
ਬਸ ਲਾ ਲਓ ਕੋਈ ਤੀਹ ਬੱਤੀ।
ਤੀਹ ਬੱਤੀ? ਮੈਨੂੰ ਲੱਗਦਾ ਜੀ ਮੈਨੂੰ ਤੀਹ ਬੱਤੀ ਨੂੰ ਦੋ ਨਾਲ ਗੁਣਾ ਕਰਨਾ ਪੈਣਾ, ਮੈਨੂੰ ਤਾਂ ਸੱਠ ਦੇ ਏੜ ਗੇੜ ਲੱਗਦੇ ਆ।
ਪਰ ਮੈਨੂੰ ਤਾਂ ਸਾਰੇ ਕਹਿੰਦੇ ਲੱਗਦਾ ਨਹੀਂ ਹੈ ਕੋਈ ਭਲਾ ਵਾਲ ਚਿੱਟਾ ਲੱਗਦਾ।
ਵਾਲਾਂ ਦਾ ਤਾਂ ਮੈਨੂੰ ਐ ਲੱਗਦਾ ਜੀ ਬੋਰੀ ਇਕੱਠੀ ਰੰਗ ਦੀ ਲਿਆਉਂਦੇ ਹੋਣੇ ਆ, ਤੇ ਬੁਰਸ਼ ਵੀ ਮੈਨੂੰ ਲੱਗਦਾ ਪੇਂਟ ਵਾਲਾ ਰੱਖਿਆ ਹੋਣਾ, ਦਿਨ ਚੜ੍ਹਦੇ ਨਾਲ ਹੀ ਕੰਨਾਂ ਤੱਕ ਮੂੰਹ ਲਵੇੜ ਲੈਂਦੇ ਹੋਣੇ।
ਉਹ ਰੰਗ ਤਾਂ ਤੁਹਾਡੇ ਵੀ ਲਾਇਆ ਦਾੜੀ ਨੂੰ।
ਉਹ ਮੈਂ ਰੰਗ ਲਾਵਾਂ ਨਾ ਲਾਵਾਂ ਕੋਈ ਫਰਕ ਨਹੀਂ ਪੈਂਦਾ, ਬਾਕੀ ਉਮਰ ਤਾਂ ਅਸੀਂ ਬਾਂਹ ਤੇ ਲੱਗੇ ਲੋਦੇ ਦੇ ਟੀਕੇ ਦੇ ਨਿਸ਼ਾਨ ਤੋਂ ਪਤਾ ਕਰ ਲੈਂਦੇ ਹਾਂ।
ਲੋਦੇ ਦੇ ਟੀਕੇ ਤੋਂ?
ਹਾਂਜੀ, ਲੋਦੇ ਦੇ ਟੀਕੇ ਤੋਂ। ਜਿਹਦੇ ਲੱਗੇ ਬਾਂਹ ਦੇ ਉੱਤੇ ਤਿੰਨ ਲੋਦੇ ਦੇ ਟੀਕੇ, ਉਹ ਹੈਗਾ ਸੱਠ ਵਾਲਾ ਮਾਡਲ। ਜਿਹਦੇ ਲੱਗਿਆ ਇੱਕ ਵੱਡਾ ਲੋਦੇ ਦਾ ਟੀਕਾ, ਉਹ ਹੈਗਾ ਅੱਸੀ ਵਾਲਾ ਮਾਡਲ। ਤੇ ਜਦੋਂ ਉਹੀ ਲੋਦੇ ਦੇ ਟੀਕੇ ਦਾ ਨਿਸ਼ਾਨ ਬਰੀਕ ਜਿਹਾ ਹੋ ਗਿਆ, ਉਹ ਹੈਗਾ ਨੱਬੇ ਵਾਲਾ। ਹੁਣ ਤੁਸੀਂ ਦੱਸੋ ਆਪਾਂ ਤੁਹਾਡੀ ਕੀ ਸੇਵਾ ਕਰ ਸਕਦੇ?
ਤੁਸੀਂ ਕਿਵੇਂ ਦੇ ਰਿਸ਼ਤੇ ਕਰਾਉਂਦੇ ਹੋ?
ਉਹ ਰਿਸ਼ਤੇ ਤਾਂ ਬਹੁਤ ਕਰਾਈਦੇ ਜੀ, ਇੱਧਰਲੇ ਬਾਹਰਲੇ, ਸਰਕਾਰੀ ਮੁਲਾਜ਼ਮਾਂ ਵਾਲੇ, ਪ੍ਰਾਈਵੇਟ ਵਾਲੇ, ਤਲਾਕਸ਼ੁਦਾ, ਵਿਧਵਾ, ਹੈਂਡੀਕੈਪਡ। ਉਹ ਮੈਂ ਕਿਹਾ ਜੀ ਸਾਰੇ ਪਾਸੇ ਰਿਸ਼ਤੇ ਹੀ ਰਿਸ਼ਤੇ, ਬਸ ਤੁਹਾਨੂੰ ਮਿਲਣਾ ਪੈਣਾ ਹਣੀ ਬਾਈ ਮੈਰਿਜ ਬਿਊਰੋ।
ਸੱਚੀ ਬਹੁਤ ਪੁੰਨ ਦਾ ਕੰਮ ਕਰਦੇ ਹੋ।
ਉਹ ਪੁੰਨ ਪੁੰਨ ਕੋਈ ਨਹੀਂ ਜੀ, ਬਾਹਰਲੇ ਰਿਸ਼ਤੇ ਦਾ ਲੈਨੇ ਤਿੰਨ ਲੱਖ ਰੁਪਈਆ, ਸਰਕਾਰੀ ਮੁਲਾਜ਼ਮ ਚਾਹੇ ਮੁੰਡਾ ਹੋਵੇ ਕੁੜੀ ਉਹਦਾ ਲਈਦਾ ਦੋ ਲੱਖ ਰੁਪਈਆ, ਤੇ ਪ੍ਰਾਈਵੇਟ ਮੁਲਾਜ਼ਮ ਲੱਗਿਆ ਹੋਵੇ ਉਹਦਾ ਲਈਦਾ ਲੱਖ ਰੁਪਈਆ, ਤੇ ਜਿਹੜਾ ਕੋਈ ਉਮਰੋਂ ਲੰਘਦਾ ਹੋਵੇ ਉਹਦਾ ਵੀ ਅਸੀਂ ਲੈਨੇ ਪੰਜਾਹ ਹਜ਼ਾਰ ਰੁਪਈਆ।
ਅੱਛਾ, ਉਮਰ ਲੰਘਦੇ ਵਾਲੇ ਦਾ ਵੀ ਲਾ ਦਿੰਦੇ ਹੋ ਕੰਮ ਹੰਨੇ ਬੰਨੇ?
ਉਹ ਹਾਂਜੀ ਹਾਂਜੀ, ਇੱਕ ਪੰਥ ਦੋ ਕਾਜ ਹੋ ਜਾਂਦੇ ਜੀ, ਸਾਨੂੰ ਮਾਇਆ ਮਿਲ ਜਾਂਦੀ ਹੈ ਤੇ ਕਿਸੇ ਵਿਚਾਰੇ ਦੀ ਰੋਟੀ ਪੱਕਦੀ ਹੋ ਜਾਂਦੀ ਹੈ।
ਉਹ ਰੋਟੀ ਤਾਂ ਮੇਰੀ ਬੀਬੀ ਵੀ ਲਾ ਦਿੰਦੀ ਹੈ ਜੀ। ਕੋਈ ਹਮਸਫਰ ਲੱਭ ਕੇ ਦਿਓ, ਅਠਾਈ ਤੀਹ ਸਾਲ ਦੀ ਕੁੜੀ।
ਉਹ ਬਾਈ ਜੀ ਸ਼ਰਮ ਕਰੋ, ਅਠਾਈ ਤੀਹ ਸਾਲ ਵਾਲੀ ਨੂੰ ਤੁਹਾਡੇ ਆਸ਼ੀਰਵਾਦ ਦੀ ਲੋੜ ਹੈ, ਜਾ ਕੇ ਕੰਨਿਆ ਕੁੰਨਿਆ ਦਾਨ ਕਰੋ।
ਨਹੀਂ ਭਾਈ ਜੀ, ਮਿਹਨਤ ਵਾਲੀ ਗੱਲ ਆ, ਮੇਰੀ ਥਾਂ ਤੇ ਆਪਦੇ ਆਪ ਨੂੰ ਰੱਖ ਕੇ ਵੇਖੋ।
ਉਹ ਮੈਂ ਆਪਦੇ ਆਪ ਨੂੰ ਤੁਹਾਡੀ ਥਾਂ ਤੇ ਕਿਵੇਂ ਰੱਖ ਕੇ ਸੋਚਾਂ, ਮੇਰਾ ਤਾਂ ਤੀਜਾ ਵਿਆਹ ਹੋ ਗਿਆ।
ਹੈਂ, ਤੀਜਾ? ਤੁਹਾਡਾ ਤਾਂ ਇੱਕ ਵੀ ਨਹੀਂ ਹੁੰਦਾ ਜੀ।
ਉਹ ਮੇਰਾ ਵੀ ਨਹੀਂ ਹੁੰਦਾ ਸੀ, ਮੈਂ ਦਰ ਦਰ ਤੇ ਧੱਕੇ ਖਾਂਦਾ ਫਿਰਦਾ ਸੀ, ਪਰ ਸਾਰੇ ਪਾਸੇ ਭਕਾਈ ਕਰਨ ਤੋਂ ਬਾਅਦ ਉਹ ਮੈਨੂੰ ਤਜਰਬਾ ਹੀ ਇੰਨਾ ਹੋ ਗਿਆ ਜੀ, ਮੈਂ ਆਪਦਾ ਹੀ ਮੈਰਿਜ ਬਿਊਰੋ ਖੋਲ੍ਹ ਲਿਆ।
ਤਿੰਨ ਵਿਆਹ? ਕਹਾਣੀ ਸਮਝ ਨਹੀਂ ਆਈ।
ਜਦੋਂ ਹੋਇਆ ਜੀ ਮੇਰਾ ਪਹਿਲਾ ਵਿਆਹ, ਉਦੋਂ ਮੈਂ ਬੇਰੁਜ਼ਗਾਰ ਸੀ, ਤੇ ਉਹ ਕਹਿੰਦੀ ਰੋਟੀ ਪੂਰੀ ਨਹੀਂ ਹੁੰਦੀ, ਤੇ ਉਹ ਛੱਡ ਕੇ ਚਲੀ ਗਈ।
ਤੇ ਫਿਰ ਦੂਜਾ ਵਿਆਹ ਕਿਵੇਂ ਹੋਇਆ?
ਜਦੋਂ ਦੂਜਾ ਹੋਇਆ ਜੀ, ਦੂਜੀ ਵਿਚਾਰੀ ਘਰੋਂ ਵੀ ਕਮਜ਼ੋਰ ਸੀ ਤੇ ਸਿਹਤ ਪੱਖੋਂ ਵੀ, ਪਰ ਸੁੱਖ ਨਾਲ ਨਾ ਆਪਣਾ ਮੈਰਿਜ ਬਿਊਰੋ ਵਾਲਾ ਕੰਮ ਵਧੀਆ ਚੱਲ ਪਿਆ ਸੀ। ਤੇ ਉੱਥੇ ਫਿਰ ਵਿਆਹਾਂ ਦੇ ਸਾਨੂੰ ਲੋਕ ਸਾਦੇ ਸੀ, ਉੱਥੇ ਤੁਹਾਨੂੰ ਪਤਾ ਜੀ ਰਾਸ਼ਨ ਖੁੱਲ੍ਹਾ ਹੁੰਦਾ, ਤੇ ਸਾਨੂੰ ਘਰਾਂ 'ਚ ਵੀ ਡੱਬੇ ਡੁੱਬੇ ਲਟਰਮ ਪਟਰਮ ਵਾਧੂ ਰਾਸ਼ਨ ਘਰੇ ਭੇਜ ਦਿੰਦੇ ਸੀ। ਉਹ ਖਾ ਖਾ ਕੇ ਹੋ ਗਈ ਜੀ ਤਕੜੀ।
ਉਹ ਫਿਰ ਜਦੋਂ ਉਹਨੂੰ ਗੁੱਸਾ ਆਉਂਦਾ ਸੀਗਾ ਜੀ, ਉਦੋਂ ਮੈਨੂੰ ਗੋਡਿਆਂ ਥੱਲੇ ਰੱਖ ਲੈਂਦੀ ਸੀ, ਉਹਨੂੰ ਮੈਂ ਤਾਂ ਛੱਡਤਾ ਜੀ।
ਨਾ ਗੋਡਿਆਂ ਥੱਲੇ ਕਿਉਂ?
ਵੈਸੇ ਤਾਂ ਜੀ ਮੈਂ ਰੋਟੀ ਰੂਟੀ ਤਾਂ ਟਾਈਮ ਸਿਰ ਪਕਾ ਦਿੰਦਾ ਸੀ, ਬਾਕੀ ਤੁਹਾਨੂੰ ਪਤਾ ਜੀ ਭਾਂਡੇ ਭੁੰਡੇ ਧੋਣ ਲੱਗਿਆ ਕਈ ਵਾਰੀ ਬੰਦਾ ਲੇਟ ਫੇਟ ਹੋ ਹੀ ਜਾਂਦਾ। ਬਸ ਜਿੱਦੇ ਹੋ ਗਿਆ ਲੇਟ, ਉਹਦੇ ਮਾਰ-ਮਾਰ ਮੇਰੇ ਸਿਰ 'ਚ ਵੇਲਣੇ ਐਡੇ ਐਡੇ ਰੋਬੜੇ ਪਾ ਦਿੰਦੀ ਸੀ।
ਤੇ ਫਿਰ ਤੀਜਾ ਵਿਆਹ?
ਤੀਜਾ ਵਿਆਹ ਆਏ ਆ ਜੀ, ਉਹ ਸੁੱਖ ਨਾਲ ਪਹਿਲਾਂ ਹੀ ਸਿਹਤ ਪੱਖੋਂ ਬਹੁਤ ਤੰਦਰੁਸਤ ਹੈ। ਉਹਦਾ ਇੱਕ ਕੁਇੰਟਲ ਤੀਹ ਕਿਲੋ ਦੇ ਹੋਣਾ ਜੀ ਨੇੜ ਤੇੜ ਵਜਨ।
ਅੱਛਾ।
ਉਹ ਵਿਚਾਰੀ ਬੈਠੀ ਰਹਿੰਦੀ ਹੈ, ਫਿਰ ਉਹ ਜਿਹੜੀ ਬੈਠਿਆਂ ਬੈਠਿਆਂ ਹੁਕਮ ਛੱਡਦੀ ਹੈ, ਆਪਾਂ ਨਾਲ ਦੀ ਨਾਲ ਪੂਰਾ ਕਰ ਦਈਦਾ ਜੀ।
ਮੈਨੂੰ ਪਤਾ ਨਹੀਂ ਕਿਉਂ ਤੂੰ ਮੇਰੇ ਨਿੱਕੇ ਭਰਾ ਵਰਗਾ ਲੱਗਦਾ ਪਿਆ, ਮੇਰਾ ਵੀ ਤੋਪਾ ਭਰ ਦੇ।
ਉਹ ਭਰਾ ਤਾਂ ਬਾਈ ਜੀ ਮੈਂ ਆਪਦੇ ਸਕੇ ਭਰਾ ਦਾ ਵੀ ਨਹੀਂ। ਤੁਸੀਂ ਆਪਦਾ ਬਾਇਓਡਾਟਾ ਲਿਖਾ ਕੇ ਤੇ ਪੰਜਾਹ ਹਜ਼ਾਰ ਰੁਪਏ ਜਮ੍ਹਾਂ ਕਰਾਓ, ਜਦੋਂ ਕੋਈ ਤੁਹਾਡੇ ਮੇਚ ਦਾ ਰਿਸ਼ਤਾ ਆਇਆ ਤੁਹਾਨੂੰ ਘੰਟੀ ਮਾਰ ਦਿਆਂਗੇ।
ਬਈ ਪੈਸੇ ਤਾਂ ਹੈ ਨਹੀਂ।
ਉਹ ਪੈਸੇ ਨਹੀਂ ਹੈਗੇ ਤਾਂ ਫਿਰ ਕੰਮ ਕਿਵੇਂ ਚੱਲੂ?
ਬਈ ਮੇਰੇ ਕੋਲ ਤਾਂ ਅਸੀਸਾਂ ਹੀ ਆ, ਮੈਂ ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਤੁਹਾਡੇ ਬੱਚਿਆਂ ਨੂੰ ਬਹੁਤ ਸਾਰੀਆਂ ਅਸੀਸਾਂ ਦੇਵਾਂਗਾ, ਮੇਰਾ ਵੀ ਤੋਪਾ ਭਰ ਦਿਓ।
ਅੱਛਾ, ਤੇ ਫਿਰ ਤੁਸੀਂ ਇੱਕ ਕੰਮ ਕਰੋ।
ਤੁਸੀਂ ਦੋ ਦੱਸੋ।
ਤੁਸੀਂ ਰੋਜ਼ ਸਵੇਰੇ ਤੜਕੇ ਉੱਠਣਾ ਜੀ।
ਠੀਕ ਹੈ ਜੀ।
ਤੇ ਨਹਾ ਧੋ ਕੇ ਸਾਫ਼ ਸੁਥਰੇ ਕੱਪੜੇ ਪਾ ਲੈਣੇ।
ਤੇ ਨਹਾ ਤਾਂ ਮੈਂ ਦੋ ਵਾਰੀ ਲਊਂਗਾ।
ਤੇ ਫਿਰ ਜਾ ਕੇ ਇੱਕ ਕਮਰੇ ਦੇ ਵਿੱਚ ਚੌਂਕੜੀ ਮਾਰ ਕੇ ਬਹਿ ਜਾਣਾ।
ਅੱਗੇ ਦੱਸੋ।
ਅੱਗੇ ਹੈ ਜੀ, ਦੋਵੇਂ ਹੱਥ ਜੋੜ ਕੇ ਰੱਬ ਰੱਬ ਕਰਨਾ, ਤਾਂ ਕਿ ਤੁਹਾਡੀ ਬਾਕੀ ਦੀ ਜਿਹੜੀ ਅੱਠ ਦਸ ਸਾਲ ਬਚੀ ਜ਼ਿੰਦਗੀ ਹੈ ਉਹ ਸੌਖੀ ਲੰਘ ਜੇ।
ਇਹਦਾ ਮਤਲਬ ਤਾਂ ਫਿਰ ਮੈਂ ਜਵਾਬ ਹੀ ਸਮਝਾਂ।
ਨਹੀਂ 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 ਨਹੀਂ, ਤੁਸੀਂ ਇਹਨੂੰ ਜਵਾਬ ਨਾ ਸਮਝੋ, ਤੁਸੀਂ ਇਹਨੂੰ ਮਸ਼ਵਰਾ ਸਮਝ ਸਕਦੇ ਹੋ ਤੇ ਨੇਕ ਸਲਾਹ ਵੀ।
ਨੇਕ ਸਲਾਹ?
ਹਾਂਜੀ।